ਕਿਸਾਨਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਸਿੱਧੀਆਂ ਗੋਲੀਆਂ ਚਲਾਉਣ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਸਿੱਧੀਆਂ ਗੋਲੀਆਂ ਚਲਾਉਣ ਵਾਲੀ।
ਮੇਰਾ ਨਾਂ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਅੱਜ ਝੁੰਬੇ ਪਿੰਡ 'ਚ ਇਹਨੇ ਜਿਹੜੀ ਬੀਜੇਪੀ ਦੀ Parampal Kaur ਮਲੂਕਾ ਉਹਨੇ ਆਉਣਾ ਸੀ, ਤਾਂ ਜਦੋਂ ਕਿਸਾਨ ਜਥੇਬੰਦੀ ਉਗਰਾਹਾਂ ਨੂੰ ਤੇ ਸਿੱਧੂਪੁਰ ਨੂੰ ਪਤਾ ਲੱਗਿਆ ਤਾਂ ਅਸੀਂ ਸਪੀਕਰ ਤੇ ਅਨਾਊਂਸਮੈਂਟ ਕੀਤੀ, ਤਾਂ ਪ੍ਰਸ਼ਾਸਨ ਨੂੰ ਵੀ ਪਤਾ ਲੱਗਾ ਤੇ ਇਹਨਾਂ ਨੂੰ ਵੀ ਪਤਾ ਲੱਗ ਗਿਆ। ਉਹ ਪਰਮਜੀਤ ਕੌਰ ਮਲੂਕਾ ਤਾਂ ਨਹੀਂ ਆਈ ਵਿਰੋਧ ਦੇ ਡਰਦੇ ਮਾਰੀ, ਮਤਲਬ ਨਾ ਝੱਲਦੇ ਹੋਏ ਵਿਰੋਧ। ਤੇ ਜਿਹੜਾ ਸਰੂਪ ਚੰਦ ਸਿੰਗਲਾ ਦਲ ਬਦਲੂ ਆ, ਪਹਿਲਾਂ ਅਕਾਲੀਆਂ 'ਚ ਰਿਹਾ ਤਾਂ ਹੁਣ ਉਹ ਬੀਜੇਪੀ 'ਚ ਹੋਇਆ ਪਿਆ, ਤਾਂ ਕਰਕੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ ਤਾਂ ਕੋਈ ਉਹਨੂੰ ਜਵਾਬ ਜਵਾਬ ਤਸੱਲੀ ਬਖਸ਼ ਨਹੀਂ ਆਇਆ। ਜਿਹੜੀ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਬੀਜੇਪੀ ਸਰਕਾਰ ਆ ਤੇ ਜਿਹੜੀ ਨਕੀਆ ਸਾਡਾ ਕਾਸ਼ਦੀਪ ਅਰਸ਼ਦੀਪ, ਜਿਹਦੇ ਸਿੱਧੀਆਂ ਗੋਲੀਆਂ ਭਾਜਪਾ ਸਰਕਾਰ ਨੇ ਮਾਰੀਆਂ, ਕਾਤਲ ਆਹੋ ਲਖੀਮਪੁਰ ਖੀਰੀ 'ਚ ਸਿੱਧੀਆਂ ਨਕੀਆ ਗੱਡੀਆਂ ਚੜਾਈਆਂ ਅਜੇ ਮਿਸ਼ਰਾ ਨੂੰ, ਤਾਂ ਉਹਦੇ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜੇ ਮਤਲਬ ਅੱਜ ਅਸੀਂ ਪਿੰਡ ਝੁੰਬੇ ਪਿੰਡ 'ਚ ਇਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਤੇ ਨਾਅਰੇਬਾਜ਼ੀ ਕੀਤੀ ਆ। ਤਾਂ ਕਰਕੇ ਕਿ ਜਿਹੜੇ ਕਾਤਲ ਬੀਜੇਪੀ ਆ ਕਿਸਾਨਾਂ ਦੀ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਤਾਂ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਸੰਯੁਕਤ ਮੋਰਚੇ ਤੇ। ਤੇ ਜਦੋਂ ਵੀ ਇਹ ਹੋਰ ਪਿੰਡਾਂ 'ਚ ਜਾਣਗੇ, ਉਹਨਾਂ ਦਾ ਲਗਾਤਾਰ ਇਹਨਾਂ ਦਾ ਵਿਰੋਧ ਆ ਜਿਹੜਾ ਲਗਾਤਾਰ ਹੁੰਦਾ ਰਹੂਗਾ।
ਤੇ ਅਸੀਂ ਉਹਨਾਂ ਦੀ ਵੀ ਰਾਖੀ ਕਰਦੇ ਆਂ। ਇਹ ਕਿਉਂ ਕਰ ਰਿਹਾ? ਵੱਡੇ ਵੱਡੇ ਮਾਲ ਬਣਾ ਕੇ ਸਾਰੀਆਂ ਕਣਕਾਂ ਉੱਥੇ ਲਿਜਾ ਰਿਹਾ।
ਤੁਹਾਡੀਆਂ ਸਾਰੀਆਂ ਜਾਇਜ਼ ਮੰਗਾਂ ਜਿਹੜੀਆਂ।
ਧੰਨਵਾਦ ਹੈ, ਤੁਸੀਂ ਸਾਡੀ ਇਹ ਗੱਲ ਤੇ ਅਮਲ ਤਾਂ ਕੀਤਾ ਹੈ ਨਾ। ਤੁਸੀਂ ਅਮਲ ਕੀਤਾ, ਅਸੀਂ ਆ ਇਕੱਠ ਹੀ ਨਹੀਂ ਕਰਦੇ, ਪਹਿਲਾਂ ਹੀ ਆ ਜਾਂਦੇ।
ਤੁਸੀਂ ਸਾਡੇ ਆ, ਸਾਡੇ।
ਬਿਲਕੁਲ ਤੁਹਾਡੇ ਆ। ਤੇ ਵੇਖੋ ਮਨੀਪੁਰ ਦੇ ਵਿੱਚ ਗੱਡੀਆਂ ਚੜਾਈਆਂ ਜੀ, ਕੀ ਉੱਥੇ ਲੋਕਾਂ ਨਾਲ ਬੁਰਾ ਹਾਲ ਕੀਤਾ। ਹਮੀਰਪੁਰ ਖੀਰੀ ਦੇ ਵਿੱਚ ਕੀ ਕੀਤਾ। ਮੋਦੀ ਸਰਕਾਰ,
ਬੀਜੇਪੀ ਦਾ ਉਮੀਦਵਾਰ ਵਾਪਸ ਜਾਓ।
Go back, go back.
Sarup Chand Singla go back,
Go back, go back.
ਆ ਬਈ ਸਾਈਡ ਦੇ ਦਿਓ, ਸਾਈਡ ਦੇ ਦਿਓ।
ਨਾਰੇ ਲਵਾਈਆ ਕਾ।
ਮਣੀਪੁਰ ਦੇ ਵਿੱਚ ਸਾਡੀਆਂ ਔਰਤਾਂ ਨੂੰ ਨਰਵਸਤਰ ਕਰਕੇ ਘੁਮਾਉਣ ਵਾਲੇ ਕੋ ਬੀਜੇਪੀ ਦੇ ਗੁੰਡੇ ਮੁਰਦਾਬਾਦ। ਦਲ ਬਦਲੂ ਸਰੂਪ ਚੰਦ ਸਿੰਗਲਾ ਮੁਰਦਾਬਾਦ। ਦਲ ਬਦਲੂ ਸਰੂਪ ਚੰਦ ਸਿੰਗਲਾ ਮੁਰਦਾਬਾਦ। ਦਲ ਬਦਲੂ Parampal Kaur ਮੁਰਦਾਬਾਦ। ਦਲ ਬਦਲੂ ਸਰੂਪ ਚੰਦ ਸਿੰਗਲਾ ਮੁਰਦਾਬਾਦ।